ਸੋ ਦੋਸਤੋ, ਲਗਾਤਾਰ ਪੈ ਰਹੀ ਗਰਮੀ ਦੇ ਬਾਅਦ ਕੁਛ ਰਾਹਤ ਜਿਹੜੀ ਆ ਉਹ ਮਹਿਸੂਸ ਹੁੰਦੀ ਨਜ਼ਰ ਆ ਰਹੀ ਆ। ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਤੇਜ਼ ਹਵਾਵਾਂ ਚੱਲ ਰਹੀਆਂ ਨੇ ਔਰ ਇਸ ਹਨੇਰੀ ਦੇ ਨਾਲ ਲੋਕਾਂ ਨੂੰ ਇਹ ਆਸ ਬੱਝੀ ਆ ਕਿ ਸ਼ਾਇਦ ਬਾਰਿਸ਼ ਵੀ ਕਿਤੇ ਕੁਝ ਘੰਟਿਆਂ ਬਾਅਦ ਹੋ ਜੇ, ਲੇਕਿਨ ਫਿਲਹਾਲ ਜਿਹੜੀ ਇਹ ਤੇਜ਼ ਹਵਾਵਾਂ ਚੱਲੀਆਂ ਵਾ, ਇੱਕ ਧੂੜ ਵੀ ਜਿਹੜੀ ਆ ਬਹੁਤ ਵੱਡੇ ਪੱਧਰ ਦੇ ਉੱਤੇ ਉੱਡੀ ਆ। ਔਰ ਇੱਥੇ ਮੈਂ ਸਾਵਧਾਨ ਕਰਨਾ ਚਾਹਾਂਗਾ, ਜਿਹੜੇ ਸ਼ਾਮ ਦੇ ਸਮੇਂ ਲੋਕ ਆਪੋ ਆਪਣੇ ਘਰਾਂ ਨੂੰ ਟੂ ਵੀਲਰ ਦੇ ਉੱਤੇ ਜਾ ਰਹੇ ਆ, ਬਿਲਕੁਲ ਸਾਵਧਾਨੀ ਵਰਤਣ। ਹੋ ਸਕੇ ਤੇ ਕੁਝ ਸਮਾਂ ਜਿਹੜਾ ਵਾ ਸਾਈਡ ਦੇ ਉੱਤੇ ਆਪਣੇ ਕਿਸੇ ਜਾਣਕਾਰ ਦੇ ਕੋਲ ਰੁਕ ਜਾਣ। ਜਦੋਂ ਮੌਸਮ ਬਿਲਕੁਲ ਕਲੀਅਰ ਹੁੰਦਾ ਵਾ, ਉਦੋਂ ਹੀ ਆਪਣੇ ਘਰ ਜਾਣ ਦੀ ਕਿਰਪਾਲਤਾ ਕਰੋ, ਕਿਉਂਕਿ ਵੇਖਣ ਦੇ ਵਿੱਚ ਇਹ ਆ ਰਿਹਾ ਵਾ ਕਿ ਜਦੋਂ ਵੀ ਇੱਦਾਂ ਦੀ ਤੇਜ਼ ਹਨੇਰੀ ਝੱਖੜ ਆਉਂਦਾ ਵਾ ਤੇ ਵ੍ਰਿਕਸ਼ ਜਿਹੜੇ ਆ ਉਹ ਡਿੱਗਦੇ ਵੀ ਆ ਔਰ ਇਹਦੇ ਨਾਲ ਕੋਈ ਹਾਦਸਾ ਵੀ ਹੋ ਸਕਦਾ ਵਾ। ਅੱਖਾਂ ਦੇ ਲਈ ਵੀ ਇਹ ਘੱਟਾ ਜਿਹੜਾ ਵਾ ਬਹੁਤ ਡੇਂਜਰਸ ਆ। ਸੋ ਇਸ ਕਰਕੇ ਕਾਫੀ ਤੇਜ਼ ਰਫ਼ਤਾਰ ਦੇ ਨਾਲ ਇਹ ਧੂਲ ਭਰੀ ਜਿੱਦਾਂ ਆਂਧੀ ਜਿਹੜੀ ਆ ਉਹ ਚੱਲ ਰਹੀ ਆ। ਆਪੋ ਆਪਣਾ ਬਚਾਅ ਰੱਖੋ ਔਰ ਬਾਕੀ ਮੌਸਮ ਜਿਹੜਾ ਵਾ ਜ਼ਰੂਰ, ਉਮੀਦ ਆ ਕਿ ਅਗਲੇ ਦਿਨਾਂ ਦੇ ਵਿੱਚ ਜਾਂ ਅੱਜ ਰਾਤ ਹੀ ਬਾਰਿਸ਼ ਹੋਏਗੀ ਔਰ ਮੌਸਮ ਥੋੜ੍ਹਾ ਠੀਕ ਹੋ ਜਾਏਗਾ। ਲਗਾਤਾਰ ਤੁਸੀਂ ਬਣੇ ਰਹੋ ਆਪਣੇ ਨਿਊਜ਼ ਚੈਨਲ Express news net ਦੇ ਨਾਲ। ਧੰਨਵਾਦ।